ਤੇ ਏਜੰਟਾਂ ਨੇ ਸ਼ੁਰੂ ਕਿਹਾ ਵੀ ਅਸੀਂ ਭੇਜ ਦਾਂਗੇ ਜੀ, 20 ਦਿਨ ਚ ਭੇਜ ਦਾਂਗੇ ਮੈਕਸੀਕੋ ਰਸਤੇ ਅਮਰੀਕਾ ਸਿੱਧਾ। ਬਸ ਉਸ ਦਿਨ ਗੱਲ ਹੋਈ, ਕਹਿੰਦਾ ਮੈਂ ਕੰਧ ਪਾਰ ਕਰ ਗਿਆ। ਪੈਸੇ ਸਾਰੇ ਮਕਾਨ ਮੂਨ ਗਹਿਣੇ ਰੱਖੇ ਜੀ, ਕਰਜ਼ਾ ਲਿਆ ਲੋਕਾਂ ਨੇ। ਤੇ ਸਾਡਾ ਬੱਚਾ ਮੁੜ ਕੇ ਆ ਰਿਹਾ, ਉਹ ਸਭ ਕੁਝ ਲੁੱਟਿਆ ਗਿਆ, ਸਾਰਾ ਕੁਝ, ਕੁਛ ਨਹੀਂ ਹੈ ਸਾਡੇ ਕੋਲੋਂ। ਅਸੀਂ ਨਾ ਕੋਈ ਕਰਨ ਜੋਗੇ, ਨਾ ਅਸੀਂ ਬੜੇ ਬੜੇ ਅਸੀਂ ਕੀ ਕਰ ਸਕਦੇ।
The unmute ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਅਮਰੀਕਾ ਤੋਂ ਡਿਪੋਰਟ ਹੋ ਕੇ ਆ ਰਹੇ ਭਾਰਤੀਆਂ ਵਿੱਚ ਹਲਕਾ ਫਤਿਹਗੜ੍ਹ ਸਾਹਿਬ ਦੇ ਅਧੀਨ ਆਉਂਦੇ ਪਿੰਡ ਤਲਾਨੀਆਂ ਦਾ ਗੁਰਮੀਤ ਸਿੰਘ ਵੀ ਸ਼ਾਮਲ ਹੈ। ਇਸ ਬਾਬਤ ਗੱਲਬਾਤ ਕਰਦੇ ਹਾਂ ਗੁਰਮੀਤ ਸਿੰਘ ਦੇ ਪਿਤਾ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਮੈਂ ਚੂਨੀਆਂ ਬੋਲਦਾ ਤਲਾਣੀਆਂ ਤੋਂ। ਸਾਡਾ ਮੁੰਡਾ 11ਵੇਂ ਮਹੀਨੇ ਦੀ 12 ਤਰੀਕ ਨੂੰ ਗਿਆ ਜੀ ਘਰੋਂ। ਤੇ ਏਜੰਟਾਂ ਨੇ ਸ਼ੁਰੂ ਕਿਹਾ ਵੀ ਅਸੀਂ ਭੇਜ ਦਾਂਗੇ ਜੀ, 20 ਦਿਨ ਚ ਭੇਜ ਦਾਂਗੇ ਮੈਕਸੀਕੋ ਰਸਤੇ ਅਮਰੀਕਾ ਸਿੱਧਾ। ਤੇ ਉਦੋਂ ਬਾਅਦ 'ਚ ਫਿਰ ਸਾਡੀ ਕੋਈ ਗੱਲ ਨਹੀਂ ਹੋਈ। ਰਸਤੇ 'ਚ ਬਹੁਤ ਤੰਗ ਹੋਇਆ, 3 ਮਹੀਨੇ ਹੋ ਗਏ ਸਾਨੂੰ ਧੱਕੇ ਖਾਂਦਿਆਂ ਨੂੰ। ਅੱਜ ਸਾਨੂੰ ਪਤਾ ਲੱਗਿਆ ਵੀ ਵਾਪਸ ਆ ਰਿਹਾ।
ਆਖਰੀ ਵਾਰ ਗੱਲ ਹੋਈ ਸੀ ਬੇਟੇ ਨਾਲ?
ਹਾਂ, ਇੱਕ ਵਾਰੀ ਹੋਈ ਆ 22 ਜਨਵਰੀ ਰਾਤ ਨੂੰ 12 ਕੁ ਵਜੇ।
ਕੀ ਗੱਲ ਹੋਈ ਉਸ ਦਿਨ?
ਬਸ ਉਸ ਦਿਨ ਗੱਲ ਹੋਈ, ਕਹਿੰਦਾ ਮੈਂ ਕੰਧ ਪਾਰ ਕਰ ਗਿਆ। ਉਸ ਤੋਂ ਬਾਅਦ 'ਚ ਰਾਜ ਬਦਲ ਗਿਆ, ਟਰੰਪ ਫੜ ਗਿਆ।
ਅੱਜ ਤੱਕ ਕੋਈ ਗੱਲ ਨਹੀਂ ਹੋਈ।
ਕੋਈ ਅੱਜ ਤੱਕ ਕੋਈ ਗੱਲ ਨਹੀਂ ਹੋਈ ਬਾਅਦ 'ਚ।
ਅੱਛਾ ਬਾਪੂ, ਕਿੰਨੇ ਕੁ ਪੈਸੇ ਲੱਗ ਗਏ ਸੀ ਜਾਣ 'ਚ ਪੈਸੇ?
40 ਲੱਖ ਰੁਪਈਆ ਦਿੱਤਾ ਜੀ ਏਜੰਟ ਨੇ।
ਕਿੰਨੇ ਲੱਖ ਦਿੱਤਾ ਸੀ?
40 ਲੱਖ।
40 ਲੱਖ ਰੁਪਏ।
ਹਾਂਜੀ ਹਾਂਜੀ।
ਤੇ ਫਿਰ ਕਿੱਦਾਂ ਇੰਤਜ਼ਾਮ ਕੀਤਾ ਪੈਸਿਆਂ ਦਾ?
ਪੈਸੇ ਸਾਰੇ ਮਕਾਨ ਮੂਨ ਗਹਿਣੇ ਰੱਖੇ ਜੀ, ਕਰਜ਼ਾ ਲਿਆ ਲੋਕਾਂ ਨੂੰ। ਹਾਂਜੀ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਸਾਡੇ ਮੁੰਡੇ ਨੂੰ ਕੋਈ ਨੌਕਰੀ ਦਿੱਤੀ ਜਾਵੇ ਸਰਕਾਰੀ, ਜਾਂ ਸਾਨੂੰ ਕੋਈ ਮਦਦ ਕੀਤੀ ਜਾਵੇ। ਇਹੀ ਨੌਕਰੀ ਅਸੀਂ ਕਰਦੇ ਹਾਂ, ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਨੂੰ ਕੋਈ ਨੌਕਰੀ ਦੇਵੇ ਤੇ ਜਾਂ ਸਾਡਾ ਬੱਚਾ ਮੁੜ ਕੇ ਆ ਰਿਹਾ। ਉਹ ਸਭ ਕੁਝ ਲੁੱਟਿਆ ਗਿਆ, ਸਾਰਾ ਕੁਝ, ਕੁਛ ਨਹੀਂ ਹੈ ਸਾਡੇ ਕੋਲੋਂ। ਅਸੀਂ ਨਾ ਕੋਈ ਕਰਨ ਜੋਗੇ, ਨਾ ਅਸੀਂ ਬੜੇ ਬੜੇ ਅਸੀਂ ਕੀ ਕਰ ਸਕਦੇ।
ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ, ਬੇਟਾ ਜਾ ਰਿਹਾ ਡਿਪੋਰਟ ਹੋ ਕੇ ਅਮਰੀਕਾ ਤੋਂ?
ਮੈਂ ਕਹਿ ਰਹੀ ਜਾਂ ਨੌਕਰੀ ਦੇਣ ਸਰਕਾਰੀ, ਜਾਂ ਸਾਡਾ ਕੁਛ ਕਰਨ, ਪੈਸੇ ਪੂਸੇ ਸਾਨੂੰ ਦੇਣ, ਅਸੀਂ ਲੋਕਾਂ ਦਾ ਕਰਜ਼ਾ ਤਾਰੀਏ, ਤਾਂ ਸਾਨੂੰ ਸਬਰ ਆਏਗਾ। ਪਤਾ ਨਾ ਸਾਨੂੰ ਰਾਤ ਨੀਂਦ ਆਉਂਦੀ, ਨਾ ਸਾਨੂੰ ਦਿਨ ਨੀਂਦ ਆਉਂਦੀ। ਅਸੀਂ ਕੀ ਕਰੀਏ, ਕਿਹੜੇ ਸਹਾਰੇ ਬਚੀਏ ਹੁਣ?
ਵਿਆਹ ਹੋਇਆ ਸੀ ਬੇਟਾ?
ਹਾਂਜੀ, ਦੋ ਬੱਚੇ ਨੇ।
ਵਿਆਹਿਆ ਸੀ, ਦੋ ਬੱਚੇ ਨੇ। ਇਹ ਘਰ ਦੀ ਖੜੀ ਹੋਈ ਇੱਧਰ, ਇਹ ਘਰ ਦੀ ਵਿਚਾਰੀ ਝਾੜੂ ਪੋਚਾ ਲੋਕਾਂ ਦੇ ਕਰਦੀ ਹੈ ਤੇ ਤਾਂ ਬੱਚਿਆਂ ਨੂੰ ਖਰਚਾ ਪਾਣੀ ਦਿੰਦੀ। ਅਸੀਂ ਕਿਹੜਾ ਕਮਾਉਣ ਜੋਗੇ ਹੁਣ, ਨਾ ਦਿਹਾੜੀ ਦੱਪਾ ਕਰਨ ਜੋਗੇ, ਨਾ ਕਿੱਧਰ ਕੰਮ ਕੋਈ ਹੋਰ ਕਰਨ ਜੋਗੇ। ਅਸੀਂ ਤਾਂ ਆਪਣੇ ਕਰਮਾਂ ਨੂੰ ਰੋਂਦੇ ਫਿਰਦੇ, ਜੇ ਸਾਡੇ ਕੋਲ ਰਿਹਾ ਹੀ ਕੁਛ ਨਹੀਂ ਹੈਗਾ।
ਮਾਤਾ, ਕੀ ਕਹਿ ਕੇ ਗਏ ਸੀ ਏਜੰਟ, ਕਿਸ ਤਰ੍ਹਾਂ ਦਾ ਕੰਮ ਕਰਵਾਉਣਗੇ ਉੱਥੇ ਅਮਰੀਕਾ 'ਚ?
ਉਹਨੂੰ ਪਤਾ ਹੈਗਾ, ਉਹਨੇ ਭੇਜਤਾ ਪੈਸਿਆਂ ਦਾ, ਉਹਨੂੰ ਲੋਭ ਲੱਗ ਗਿਆ। ਰਾਹ ਵਿੱਚ 2-3 ਮਹੀਨੇ ਹੋ ਚੱਲੇ ਨੇ, 2 ਮਹੀਨੇ ਕਹਿੰਦਾ 15 ਦਿਨਾਂ ਚ ਭੇਜਾਂਗਾ ਬਸ।
ਠੀਕ।
ਹੁਣ 2 ਮਹੀਨੇ ਤੋਂ ਜਾਂਦੇ ਜਾਂਦੇ ਨੂੰ ਹੋ ਗਏ, ਤੇ ਕੀ ਪਤਾ ਕੀ ਕਿੱਦਾਂ ਗਿਆ ਵਿਚਾਰਾ, ਉਹ ਰਾਹ ਵਿੱਚ ਵੀ ਬੁਰੀ ਹਾਲ ਹੋਇਆ। ਤੈਨੂੰ ਪਤਾ ਕੋਈ ਸੌਖਾ ਜਾਣਾ ਪਿਆ ਪੁੱਤ, ਦੱਸੋ।
ਗੱਲਬਾਤ ਕਰਦੇ ਹਾਂ ਮਹੱਲੇ ਦੇ ਕਾਉਂਸਲਰ ਨਾਲ ਵੀ, ਵਿਸਾਖੀ ਰਾਮ ਨਾਲ। ਕੀ ਕਹਿਣਾ ਚਾਹੁੰਦੇ ਹੋ ਸਰ?
ਸਤਿ ਸ਼੍ਰੀ ਅਕਾਲ ਜੀ। ਇਹ ਬਹੁਤ ਗਰੀਬ ਪਰਿਵਾਰ ਹੈ ਜੀ। ਅਸੀਂ ਸਰਕਾਰ ਮੂਹਰੇ ਇਹੀ ਮੰਗ ਕਰਦੇ ਹਾਂ ਕਿ ਜਿਵੇਂ ਸਰਕਾਰ ਸ੍ਰੀ ਭਗਵੰਤ ਮਾਨ ਸਾਹਿਬ ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਬਹੁਤ ਨੌਕਰੀਆਂ, ਅਗਰ ਜੇ ਨੌਕਰੀਆਂ ਹੁੰਦੀਆਂ ਤੇ ਇਹ ਬੱਚੇ ਅੱਜ 50-50 ਲੱਖ ਰੁਪਏ ਲਾ ਕੇ, 40-40 ਲੱਖ ਲਾ ਕੇ ਆਪਣੇ ਮਕਾਨ ਕਰਜ਼ੇ ਵਿੱਚ ਡੁਬੋ ਕੇ ਇਹ ਨਾ ਜਾਂਦੇ ਯੂਐਸ। ਸੋ ਅੱਜ ਇਹਨਾਂ ਨੂੰ ਵਾਪਸ ਕੀਤਾ ਜਾ ਰਿਹਾ ਹੈ। ਸੋ ਸਾਡੀ ਸਰਕਾਰ ਮੂਹਰੇ ਮੰਗ ਹੈ ਕਿ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ ਜਾਂ ਕੋਈ ਸਰਕਾਰੀ ਨੌਕਰੀ ਦਿੱਤੀ ਜਾਵੇ ਔਰ ਜਾਂ ਗੁੜੀਆ ਇਹਨਾਂ ਦੀ ਮਿਸਿਸ ਹੈ, ਉਹ ਵੀ ਪੜ੍ਹੇ ਲਿਖੇ ਨੇ, ਜਾਂ ਉਹਨਾਂ ਨੂੰ ਵੀ ਕੋਈ ਜੌਬ ਦਿੱਤੀ ਜਾਵੇ ਔਰ ਜਿਹੜਾ ਇਹਨਾਂ ਦਾ ਕਰਜ਼ਾ ਹੈਗਾ ਜਾਂ ਮਾਫ ਕੀਤਾ ਜਾਵੇ। ਤਾਂ ਸਰਕਾਰ ਮੁਗੇ ਅਸੀਂ ਇਹੀ ਮੰਗ ਕਰਦੇ ਹਾਂ। ਛੋਟੇ ਛੋਟੇ ਬੱਚੇ ਨੇ, ਇਹ ਬਹੁਤ ਗਰੀਬ ਪਰਿਵਾਰ ਹੈ, ਮਿਹਨਤ ਮਜ਼ਦੂਰੀ ਕਰਨ ਵਾਲਾ। ਅੱਜ ਸਾਰਾ ਇਹਨਾਂ ਦਾ ਕਾਰੋਬਾਰ ਜਿੰਨਾ ਵੀ ਹੈਗਾ ਮਿਹਨਤ ਮਜ਼ਦੂਰੀ ਵਾਲਾ, ਇਹ ਮਕਾਨ ਜਿੰਨਾ ਵੀ ਗਹਿਣੇ ਰੱਖਿਆ ਹੋਇਆ। ਅਸੀਂ ਸਰਕਾਰ ਮੂਹਰੇ ਇਹੀ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਜਲਦੀ ਤੋਂ ਜਲਦੀ ਇਹਦਾ ਹੱਲ ਕੀਤਾ ਜਾਵੇ ਜਾਂ ਇਹਨਾਂ ਦੀ ਪੇਮੈਂਟ ਜਿੱਦਾਂ ਵੀ ਏਜੰਟ ਤੋਂ ਵਾਪਸ ਮਿਲੀ ਜਾਵੇ ਜਾਂ ਏਜੰਟ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਔਰ ਇਹਨਾਂ ਨੂੰ ਜਾਂ ਕੋਈ ਸਰਕਾਰੀ ਨੌਕਰੀ ਦਿੱਤੀ ਜਾਵੇ। ਸਾਡੀ ਇਹੀ ਮੰਗ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਫਤਿਹਗੜ੍ਹ ਸਾਹਿਬ ਤੋਂ ਦੀਪਕ ਸੂਦ ਦੀ ਰਿਪੋਰਟ।